ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਆਂਗੇ, ਥੋੜੇ ਦਿਨਾਂ ਦੀ ਕੱਚੀ ਆ ਤੇ ਜਿਸ ਘਰ 'ਚ ਆਪਾਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਵੈੜ ਆ ਜਿਹੜੀ ਇਹ ਸੇਲ ਕਰ ਰਹੇ ਆ। ਬਾਕੀ ਦੀ ਗੱਲਬਾਤ ਆ ਜਿਹੜੀ ਬਾਈ ਨਾਲ ਕਰਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ ਵਧੀਆ।
ਬਾਈ ਜੀ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਚਰਨਜੀਤ ਸਿੰਘ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਹਾਂਜੀ ਹਾਂਜੀ।
ਤਹਿਸੀਲ ਤਪਾ ਹਨਾ, ਤੇ ਨੇੜੇ ਪਿੰਡ ਬਾਈ ਹੋਰ ਆਪਾਂ ਨੂੰ ਭਦੌੜ ਵੀ ਨੇੜੇ ਆ ਗਿਆ, ਇਧਰੋਂ ਸੈਦੋ ਵੀ ਨੇੜੇ ਆ ਹਨਾ।
ਭਦੌੜ ਦੇ ਨੇੜੇ ਆ ਬਾਈ। ਹਾਂਜੀ ਹਾਂਜੀ ਬਾਈ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਇਕਿਆਸੀ ਚਾਰ ਤਰੇਹਠ ਅਠੱਤਰ ਇੱਕ ਸਤੱਤਰ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆ ਬਾਈ, ਆਪਣੇ ਘਰ ਦੀ ਹੋਈ ਆ?
ਹਾਂ ਹਾਂ ਬਾਈ ਕਰ।
ਕਿਹੜਾ ਸੂਆ ਇਹ ਸੂੰਦੀ ਆ?
ਇਹ ਤੀਜੇ ਸੂਏ ਸੂ ਬਾਈ ਹੁਣ।
ਤੇ ਕਿੰਨਾ ਕਿੰਨੇ ਦੁੱਧ ਕੱਢਿਆ ਬਾਈ?
ਪਿਛਲੇ ਸੂਏ ਸੀਗਾ ਬਾਈ ਬਾਈ ਤੇਈ ਲੀਟਰ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ ਇਹ ਤੋਂ?
ਐਤਕੀ ਤਾਂ ਸਾਹਬ ਦੇ ਸਿਰ ਤੇ ਆ ਬਾਈ, ਪੱਚੀ ਦੇ ਸਕਦੀ ਆ, ਪੱਚੀ ਤੋਂ ਪਲੱਸ ਹੀ ਦਊਗੀ।
ਠੀਕ ਹੈ ਬਾਈ। ਬਾਕੀ ਗਰਮੀਆਂ ਦਾ ਤਾਂ ਤੋਹਫਾ ਹੀ ਆ ਹਨਾ।
ਹਾਂਜੀ ਹਾਂਜੀ, ਗਰਮੀ ਗੁਰਮੀ ਤਾਂ ਮੰਨਦੀ ਕੋਈ ਨਹੀਂ ਬਾਈ।
ਹੂੰ, ਗਰਮੀ ਬਿਲਕੁਲ ਨਹੀਂ ਮੰਨਣ ਵਾਲੀ ਬਾਈ। ਤੇ ਫੈਟ ਫੂਡ ਕਿਵੇਂ ਆਉਂਦੀ ਸੀ ਬਾਈ?
ਫੈਟ ਫੂਡ ਪੂਰੀ ਵਧੀਆ ਬਾਈ।
ਠੀਕ ਹੈ, ਦੁੱਧ ਗਾੜਾ ਹੋਊ ਹਨਾ?
ਹਾਂਜੀ ਹਾਂਜੀ। ਹਾਂ, ਪੂਰਾ ਗਾੜਾ ਬਾਈ ਦੁੱਧ।
ਠੀਕ ਹੈ, ਦੁੱਧ ਬਾਈ ਕਹਿੰਦਾ ਬਾਈ ਪੂਰਾ ਗਾੜਾ ਗਾ। ਤੇ ਬਾਕੀ ਕੱਦ ਕਾਠ ਵਾਲੀ ਆ, ਵਜਨ ਵਾਲੀ ਵੈੜ ਹੈਗੀ। ਥਣ ਲੇਵਾ ਆਪਾਂ ਨੇੜੋਂ ਚੈੱਕ ਕਰਵਾ ਦਿੰਦੇ ਆ। ਚਬਾਈ ਚਬੂਈ ਕਿਵੇਂ ਸੀ ਬਾਈ?
ਚਵਾਈ ਚਬੂਈ ਪੂਰੀ ਓਕੇ ਆ, ਪੂਰੀ ਸੀਲ ਆ ਬਾਈ।
ਠੀਕ ਹੈ, ਠੰਡੀ ਸੀਲ ਫੁੱਲ ਆ ਬਾਈ। ਬਾਕੀ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਬੜਾ ਚੰਗਾ। ਅੰਦਾਜ਼ਾ ਤੁਹਾਨੂੰ ਆਈ ਜਾਊਗਾ ਕਿਉਂਕਿ ਜਿਵੇਂ ਇੱਥੇ ਖੜੀ ਆ ਪਹੀ ਚ ਕੋਈ ਚੱਕਰ ਹੀ ਨਹੀਂ ਹਨਾ, ਭੱਜ ਨੱਠ ਨਹੀਂ ਕਰਦੀ ਕਰਮ ਵਾਲੀ।
ਹਾਂ ਹਾਂ ਬਾਈ। ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ। ਬਾਕੀ ਬਾਈ ਹਲੇ ਲਊਗੀ, ਹਲੇ ਤਾਂ ਲੇਵਾ ਲੂਵਾ ਵਧਾਉਣਾ ਇਹਨੇ, ਦਸ ਪੰਦਰਾਂ ਦਿਨ ਲੈਂਦੀ ਆ।
ਹੂੰ, ਸਹੀ ਹੈ ਬਾਈ, ਸਾਰੀਆਂ ਬਲਟਲਾਂ ਕੱਢਣੀਆਂ, ਦਸ ਦਿਨਾਂ ਦੀ ਬਾਈ ਕਹਿੰਦਾ ਕੱਚੀ ਆ। ਤੋਰ ਦੇ ਬਾਈ ਇੱਧਰ ਨੂੰ ਲੰਮੀ ਤੋਰਾ ਤਰਾ ਆਪਾਂ ਤੁਹਾਨੂੰ।
ਸੂਣ ਵਾਲੀ ਤਾਂ ਬਹੁਤ ਲੇਵਾ ਵਧਾ ਜਾਂਦੀ ਆ ਬਾਈ।
ਠੀਕ ਹੈ, ਲੇਵਾ ਬਾਈ ਕਹਿੰਦਾ ਸੋਹਣਾ ਤਿਆਰ ਕਰਦੀ ਆ ਨੇੜੇ ਜਾ ਕੇ। ਬਾਕੀ ਲੰਮੀ ਲੰਮੀ ਦੀ ਗੱਲ ਕਰੀਏ, ਬੇਲ ਦੀ ਗੱਲ ਕਰੀਏ, ਫੁੱਲ ਭਲੀ ਵੀ ਵੈੜ ਹੈਗੀ ਤੇ ਕੱਲੀ ਕੱਚੀ ਕੱਚੀ ਆ। ਹਵਾਨਾ ਵੀਰ ਕਹਿੰਦਾ ਸੋਹਣਾ ਤਿਆਰ ਕਰਦੀ ਆ। ਮੋੜ ਲੈ ਬਾਈ ਇੱਧਰ ਨੂੰ। ਤੇ ਬਾਲਟਲਾਂ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਹਵਾਨਾ ਵਧੀਆ ਟਾਇਟ ਤਿਆਰ ਕਰਦੇ ਹੋ ਪੂਰਾ।
ਹਾਂ ਹਾਂ, ਫੁੱਲ ਬਾਈ।
ਠੀਕ ਆ, ਲੇਵਾ ਬਾਈ ਕਹਿੰਦਾ ਸੋਹਣਾ ਤਿਆਰ ਕਰਦੀ ਆ ਨੇੜੇ ਜਾ ਕੇ। ਬਾਕੀ ਥਣਾ ਥਣਾ ਦਾ ਸਾਈਜ਼ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਦਾ ਮੁੱਲ ਬਾਈ ਫਿਰ ਕੀ ਰਹੂ?
ਮੁੱਲ ਬਾਈ ਕਰਾਉਣ ਨੂੰ ਤਾਂ ਕਿੰਨਾ ਮਰਜ਼ੀ ਕਰਾ ਲਓ, ਸੱਠ ਹਜ਼ਾਰ ਰੁਪਏ ਦੀ ਆਪਾਂ ਦਵਾਂਗੇ ਬਾਈ।
ਹੂੰ, ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਸੱਠ ਹਜ਼ਾਰ ਦੀ।
ਹਾਂ, ਲੈਣ ਦੇਣ ਸੱਠ ਹਜ਼ਾਰ ਰੁਪਈਆ ਬਾਈ।
ਠੀਕ ਆ, ਸੱਠ ਹਜ਼ਾਰ ਰੁਪਈਆ ਬਾਈ ਕਹਿੰਦਾ ਲੈਣ ਦੇਣ ਮੁੱਲ ਆ ਤੇ ਮਾਨ ਤਾਨ ਥੋੜਾ ਘਣਾ ਹੈਗਾ ਇਹਦਾ।
ਨਹੀਂ, ਜਮਾ ਜਾਇਜ਼ ਹੀ ਆ ਬਾਈ, ਜੇ ਪੈਂਹਠ ਮੰਗ ਕੇ ਫਿਰ ਸੱਠ ਦੀ ਕਹਿ ਦਈਏ ਫਿਰ ਉਹ ਵੀ ਨਹੀਂ ਚੰਗੀ ਗੱਲ ਹੈ ਨਾ।
ਠੀਕ ਆ, ਵੀ ਵੀ ਲੈਣ ਦੇਣੀ ਆ।
ਹਾਂ, ਲੈਣ ਦੇਣੀ ਆ, ਉਹੀ ਫੋਨ ਲਾਵੇ ਜਿਹਨੇ ਲੈਣੀ ਆ।
ਠੀਕ ਹੈ ਬਾਈ।
ਹਾਂ
ਬਾਈ ਕਹਿੰਦਾ ਬਾਈ ਲੈਣ ਦੇਣ ਮੁੱਲ ਹੀ ਰੱਖਤਾ, ਜਮਾ ਫਿਕਸ ਹੀ ਹੈਗਾ, ਬਸ ਵੀ ਥੋੜੀ ਹੂ ਮਾੜੀ ਮੋਟੀ ਆਏਗੇ ਨੂੰ ਹਨਾ, ਜਿਹੜਾ ਵੀਰ ਕਹਿੰਦਾ ਆਊਗਾ।
ਹਾਂ ਹਾਂ ਬਾਈ।
ਬਾਕੀ ਤੋਰਾ ਤਾਰਾ ਤੁਸੀਂ ਇਹਦਾ ਚੈੱਕ ਕਰ ਸਕਦੇ ਹੋਗੇ। ਕੁਆਲਿਟੀ ਬੈਡ ਦੀ ਇੱਕ ਨੰਬਰ ਆ, ਮੁੱਲ ਇਹਦਾ ਸੱਠ ਹਜ਼ਾਰ ਰੁਪਈਆ, ਕੱਲੀ ਕੱਚੀ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ। ਸਾਰੀਆਂ ਨੇ ਬਾਲਟਲਾਂ ਕੱਢਣੀਆਂ, ਫਿਰ ਸੂਣਾ ਇਹਨੇ ਕਰਮ ਵਾਲੀ ਨੇ। ਤੇ ਮੁੱਲ ਸੱਠ। ਕਿਸੇ ਵੀ ਵੀਰ ਨੂੰ ਇਹ ਬੈਡ ਪਸੰਦ ਆਉਂਦੀ ਆ ਤਾਂ ਬਾਈ ਨਾਲ ਤੁਸੀਂ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।